ਵਿਸਾਖੀ ਵਾਲੇ ਵਰਤਾਰੇ ਤੋਂ ਕੁਝ ਦਿਨ ਪਹਿਲਾਂ ਜਦੋਂ ਗੁਰੂ Gobind Singh Ji ਸਿੱਖਾਂ ਨੂੰ ਜੰਗੀ ਕਰਤੱਵ ਸਿਖਾ ਰਹੇ ਸੀ, ਤਾਂ ਕੋਈ ਸਿੱਖਾਂ ਦੇ ਜੌਹਰ ਦੇਖ ਕੇ ਮਹਾਰਾਜ ਬਹੁਤ ਖੁਸ਼ ਹੋਏ ਤੇ ਉਹਨਾਂ ਨੂੰ ਕੋਲ ਬੁਲਾ ਕੇ ਕਹਿੰਦੇ, ਮੰਗੋ ਕਿੱਥੋਂ ਦਾ ਰਾਜ ਚਾਹੀਦਾ ਹੈ? ਪਰ ਸਦੀਆਂ ਤੋਂ ਹੋ ਰਹੇ ਜ਼ੁਲਮਾਂ ਨੇ ਇਹਨਾਂ ਸਿੱਖਾਂ ਨੂੰ ਡਰਾਕਲ ਬਣਾ ਕੇ ਰੱਖਤਾ ਸੀ। ਸਿੱਖ ਬੋਲੇ, ਮਹਾਰਾਜ ਅਸੀਂ ਇੰਨੇ ਜੋਗੇ ਕਿੱਥੇ, ਤੁਸੀਂ ਸਾਨੂੰ ਪੰਜਾਬ ਦਾ ਹੀ ਰਾਜ ਬਖਸ਼ ਦੋ, ਉਹੀ ਬਹੁਤ ਏ। ਸੱਚੇ ਪਾਤਸ਼ਾਹ ਨੇ ਕਿਹਾ, ਤੁਸੀਂ ਪਹਾੜਾਂ ਤੋਂ ਸਮੁੰਦਰੀ ਟਾਪੂਆਂ ਤੱਕ ਫੈਲੀ ਤੁਰਕ ਹਕੂਮਤ ਨੂੰ ਖਦੇੜ ਕੇ ਰੱਖ ਦਿਓਗੇ, ਵੱਡੀਆਂ ਵੱਡੀਆਂ ਸਲਤਨਤਾਂ ਨੂੰ ਮਿੱਟੀ 'ਚ ਰੋਲ ਦਿਓਗੇ। ਪਰ ਸਿੱਖ ਕਹਿੰਦੇ, ਅਸੀਂ ਸਦੀਆਂ ਉਹਨਾਂ ਦੇ ਖੌਫ 'ਚ ਬਿਤਾਈਆਂ, ਅਸੀਂ ਜੱਟ ਬੂਟ ਤਰਖਾਣ ਨਾਈ ਤੇ ਉਹ ਸਦੀਆਂ ਤੋਂ ਸਿਪਾਹੀ ਨੇ, ਸਾਡੇ ਤੋਂ ਤੁਰਕ ਮਾਰ ਨਹੀਂ ਹੋਣੇ ਮਹਾਰਾਜ, ਅਸੀਂ ਚਿੜੀਆਂ ਹਾਂ ਤੇ ਉਹ ਖੂੰਖਾਰ ਬਾਜ, ਛੋਟੇ ਝਰਨਿਆਂ ਦਾ ਪਾਣੀ ਪਹਾੜਾਂ ਤੇ ਕਿਵੇਂ ਚੜ੍ਹ ਸਕਦਾ ਹੈ? ਸਿੱਖਾਂ ਦੇ ਇਹ ਬੋਲ ਸੁਣ ਕੇ ਗੁਰੂ Gobind Singh Ji ਮੁਸਕਰਾਏ ਕਿ ਅਸੀਂ ਇਹਨਾਂ ਨੂੰ ਈਰਾਨ, ਕਾਬਲ, ਫਿਰੰਗ, ਚੀਨ ਦਾ ਰਾਜ ਦੇਣਾ ਚਾਹੁੰਦੇ ਹਾਂ ਤੇ ਇਹ ਨਾ ਕਰ ਰਹੇ ਨੇ, ਪਰ ਅਸੀਂ ਇਹਨਾਂ ਗਰੀਬ ਸਿੱਖਾਂ ਨੂੰ ਹੀ ਬਾਦਸ਼ਾਹ ਬਣਾਵਾਂਗੇ। ਮਹਾਰਾਜ ਨੇ ਵਿਸਾਖੀ ਵਾਲੇ ਦਿਨ ਮਹਾਨ ਕੌਤਕ ਰਚਾਇਆ ਤੇ ਭਗਉਤੀ ਵਿੱਚੋਂ ਖਾਲਸਾ ਪ੍ਰਗਟ ਕੀਤਾ ਤੇ ਉਹੀ ਸਿੱਖ ਤਿਆਰ ਬਰ ਤਿਆਰ ਨਿਹੰਗ ਸਿੰਘ ਸੱਜ ਕੇ ਸਤਿਗੁਰਾਂ ਨੂੰ ਕਹਿ ਰਹੇ ਸੀ, ਪਹਿਲਾਂ ਲਾਹੌਰ ਤੇ ਧਾਵਾ ਬੋਲੀਏ ਜਾਂ ਦਿੱਲੀ ਤੇ।